ਸਵਾਗਤ ਹੈ ਜੀ ਤੁਹਾਡੇ ਆਪਣੇ Fiona Sam ਜੈਵੂ ਇਬਾਦਤ ਤੇ ਸੈਮ ਦੇ ਚੈਨਲ ਤੇ। Welcome ਕਰਦੀ ਪਈ ਸੀ। ਤੇ ਗੁੱਠੇ ਦਾ ਤਾਂ ਇਹਦਾ ਆਪਾਂ ਨੂੰ ਵੱਢ ਦਿੱਤਾ ਗਿਆ, ਮੈਂ ਲਾਹ ਦਿੱਤਾ ਗਿਆ, ਕਿਉਂਕਿ ਨਿਆਣਿਆਂ ਨੂੰ ਪੂ ਵਗੈਰਾ ਸਾਫ਼ ਕਰਨ 'ਚ ਦਿੱਕਤ ਆਉਂਦੀ ਸੀ, ਤਾਂ ਕਰਕੇ ਹੁਣ ਆਪਾਂ ਵੀ ਲਾਹ ਦੇਣੇ। ਮੈਂ ਤਾਂ ਉਹਨਾਂ ਨੂੰ ਕਹਿੰਦੀ ਸੀ ਉੱਧਰ, ਮੈਂ ਕਿਹਾ ਸਾਰੇ ਲਾਹ ਦਿਓ, ਮੈਨੂੰ ਪ੍ਰੋਬਲਮ ਬਹੁਤ ਹੋਣੀ ਆ। ਆਹ ਵਾਲੇ ਹੱਥ ਦੇ ਲੰਬੇ ਲੰਬੇ ਵੀ ਦੇਖੋ ਕਿੰਨੇ ਆ। ਤੇ ਸੁਰਮਾ ਸਾਡਾ ਹਜੇ ਤੱਕ ਲਿੱਥਾ ਨਹੀਂ ਹੈਗਾ। ਤੇ ਅੱਜ ਧੁੱਪ ਬਹੁਤ ਸੋਹਣੀ ਨਿਕਲੀ ਸੀ। ਕੱਪੜੇ ਆਪਾਂ ਉਦੋਂ ਦੇ ਧੋ ਕੇ ਆਪਾਂ ਸੁੱਕਣੇ ਪਾਏ ਆ ਤੇ ਦੁੱਧ ਮੈਂ ਉਬਾਲਣਾ ਅਜੇ। ਤੇ ਟਿੱਡੀ ਮੇਰੀ ਬਾਹਰ ਖੇਲਣ ਲੱਗੀ ਹੋਈ ਆ, ਵੱਡੀ ਆ ਗਈ ਮੈਨੂੰ ਲੱਗਦਾ। ਦੁੱਧ ਉਬਾਲ ਲਈਏ ਪਹਿਲਾਂ ਆਪਾਂ। ਤੇ ਮੈਂ ਕੱਟ ਕੇ ਹਟੀ ਆ ਜੀ ਗੋਭੀ ਤੇ ਮਟਰ। ਆਪਾਂ ਬਣਾਉਣੀ ਅੱਜ ਗੋਭੀ ਮਟਰ ਆਲੂ ਦੀ ਸਬਜ਼ੀ। ਤੇ ਮੇਰਾ ਦੁੱਧ ਖਾਣ ਦੇ ਨਾਲ, ਦੁੱਧ ਪੀਣ ਦੇ ਨਾਲ ਬਿਸਕੁਟ ਖਾਣ ਨੂੰ ਮਨ ਕਰਦਾ ਪਿਆ। ਤੇ ਅੱਜ ਮੈਂ ਇੱਕ ਸੂਟ ਵੀ ਲਿਆ, ਉਹ ਵੀ ਤੁਹਾਨੂੰ ਮੈਂ ਦਿਖਾਉਂਦੀ ਹਾਂ। ਰੁਕੋ, ਵੇਟ ਕਰੋ, wait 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 and watch, wait and watch. ਕੱਲ੍ਹ ਨੂੰ ਆਪਾਂ ਫੇਰ ਜਾਣਾ ਹੈ ਜੀ। ਕੱਲ੍ਹ ਨੂੰ ਕੀ ਕਰਨ ਜਾਣਾ ਆ ਉਹ ਤੁਹਾਨੂੰ ਪਤਾ ਲੱਗੂਗਾ ਕੱਲ੍ਹ ਨੂੰ ਜੀ। ਠੀਕ ਆ ਜੀ, ਠੀਕ ਆ। ਹਜੇ ਆਪਾਂ ਪੂਰਾ ਖਲਾਰਾ ਚੱਕਣਾ ਹੈ। ਸਾਡੇ ਆਇਆ ਜੀ ਗਲੀ 'ਚ ਭਾਜੀ ਸੂਟ ਲੈ ਕੇ, ਤੇ ਮੈਂ ਲਿਆ ਜੀ ਆਹ ਵਾਲਾ ਸੂਟ। ਦੱਸਿਓ ਸੋਹਣਾ ਕਿ ਨਹੀਂ ਸੋਹਣਾ। ਹਮ ਆਹ ਹੈਗਾ ਜੀ ਪਜਾਮਾ, ਅੱਜ ਕੱਲ੍ਹ ਬਹੁਤ ਲੈਂਦੇ ਪਏ ਸਾਰੇ ਜਣੇ। ਤੇ ਆਹ ਹੈਗਾ ਜੀ ਜੈਂਪਰ, ਤੇ ਮੇਰਾ ਪੂਰੀ ਫਿਟਿੰਗ ਆਈ ਸੀ ਇਹਦੀ, ਮੈਂ ਪਾ ਕੇ ਵੇਖਿਆ ਸੀ। ਤੇ ਇਹ ਗਲਾ ਹੈ ਇੱਦਾਂ ਘਰ ਪਾਉਣ ਲਈ। ਇਹ ਪੂਰਾ ਸੂਟ ਹੈ ਜੀ, ਦੱਸਿਓ ਕਮੈਂਟ ਵਿੱਚ ਸੋਹਣਾ ਆ ਕਿ ਨਹੀਂ ਸੋਹਣਾ। ਤੇ ਇਹ ਸਾਨੂੰ ਮਿਲਿਆ ਹੈ ਜੀ ਪੂਰੇ ਦੋ ਸੌ ਪੰਜਾਹ ਦਾ, ਦੋ ਸੌ ਪੰਜਾਹ ਰੁਪਏ ਦਾ, ਸਾਢੇ ਤਿੰਨ ਸੌ ਕਹਿੰਦਾ ਸੀ। ਆਪਾਂ ਰੇਟ ਫੇਰ ਸਾਰਿਆਂ ਨੇ ਬਣਾਇਆ, ਗਲੀ ਵਾਲਿਆਂ ਨੇ, ਜਿੰਨੀਆਂ ਵੀ ਸਾਡੀਆਂ ਬੀਬੀਆਂ ਸੀ, ਮੈਂ ਵੀ ਵਿੱਚ ਬੀਬੀ ਸੀ। ਤੇ ਦੋ ਸੌ ਪੰਜਾਹ ਰੁਪਏ ਰੇਟ ਬਣਿਆ ਫਿਰ ਇਹਦਾ। ਆਪਾਂ ਇੱਕ ਲਿਆ ਪਾ ਕੇ ਕੱਲ੍ਹ ਨੂੰ ਆਪਾਂ, ਕੱਲ੍ਹ ਨੂੰ ਤਾਂ ਨਹੀਂ, ਆਪਾਂ ਕੱਲ੍ਹ ਨੂੰ ਜਾਣਾ ਆਪਣੇ ਵਾਲ ਕਰਵਾਉਣ। ਪਰਸੋਂ ਨੂੰ ਤੁਹਾਨੂੰ ਪਾ ਕੇ ਦਿਖਾਉਂਗੀ ਮੈਂ। ਹੈ ਬਹੁਤ ਸੋਹਣਾ ਲੱਗਾ ਮੈਨੂੰ, ਕਲਰ ਡਾਰਕ ਜਿਹਾ ਆ, ਕੁਛ ਸੀਨ ਸੂਣ ਵੀ ਨਹੀਂ ਮਾਰਨ ਦੀ ਲੋੜ ਪੈਣੀ। ਤੇ ਫਿਰ ਮੈਂ ਰਹਿ ਜਾਂਦੀ ਜੋ ਸੀਨ ਮਾਰਨ ਦੀ ਲੋੜ ਪੈਂਦੀ। ਮੈਂ ਕਿਹਾ ਇੱਕ ਲੈ ਲੈਂਦੇ ਆ, ਮੈਨੂੰ ਵਧੀਆ ਲੱਗਾ। ਦੱਸਿਓ, ਇੱਦਾਂ ਦੇ ਅੱਜ ਕੱਲ੍ਹ ਬਹੁਤ ਪਾਉਂਦੇ ਆ ਪਿੰਡਾਂ 'ਚ ਚੈੱਕ ਚੈੱਕ ਕਰਨ ਤੇ ਜੈਂਪਰ ਤੇ ਨਾਲ ਇੱਦਾਂ ਅਗਰ ਜੈਂਪਰ ਤੇ ਨਾਲ ਪਲਾਜ਼ੋ ਸਿੱਧੇ ਸਿਲਾਈ। ਹੁਣ ਕਰ ਲਈ ਘਰ ਦਾ ਕੰਮ। ਬਹੁਤ ਚਾਅ ਚੜ੍ਹਦਾ ਇੱਦਾਂ ਜਦੋਂ ਕੋਈ ਨਵਾਂ ਸੂਟ ਲਵੋ ਨਾ, ਚਾਅ ਵੱਖਰਾ ਹੀ ਹੁੰਦਾ ਆ। ਇੱਧਰ ਆਪਾਂ ਉਬਾਲਣ ਲੱਗੇ ਆ ਜੀ ਦੁੱਧ। ਤੇ ਆਹ ਦੇਖੋ, ਆ ਫੇਰ ਲੱਗ ਪਈ। ਚੱਲ ਜਾ ਇਬਾਦਤ, ਬਾਹਰ ਚੱਲ, ਮਿੱਟੀ ਖਾਧੀ ਤਾਂ ਫੇਰ ਵੇਖੀ। ਜੈਵੂ ਉਰੇ ਆ। ਤੇਲ ਆਪਾਂ ਰੱਖ ਦਿੱਤਾ ਆ। ਆਪਾਂ ਅੱਜ ਬਣਾਉਣੀ ਆ ਜੀ ਟਮਾਟਰ ਕੱਟ ਲਏ, ਅਦਰਕ ਤੇ ਆਪਣਾ ਮਿਰਚਾਂ ਵੀ ਆਪਾਂ ਕੁਤਰ ਲਈਆਂ। ਤੇ ਆਪਾਂ ਅੱਜ ਬਣਾਉਣੀ ਆ ਜੀ ਆਲੂ ਗੋਭੀ ਦੀ ਸਬਜ਼ੀ। ਤੇ ਪਿਆਜ਼ ਵੀ ਆਪਣੇ ਹੋ ਗਏ ਆ। ਪਿਆਜ਼ ਭਾ ਇੱਧਰ ਨੂੰ ਆ ਜਾ। ਤੇ ਆਪਾਂ ਹੁਣ ਲਗਾਉਣ ਲੱਗੇ ਆ ਜੀ ਇਹਨੂੰ ਤੜਕਾ। ਤੇ ਤੜਕਾ ਲਾ ਕੇ ਤੁਹਾਨੂੰ ਮਿਲਦੀ ਆ ਜੀ। ਜੈਵੂ ਨੇ ਮੈਨੂੰ ਬਿਸਕੁਟ ਨਹੀਂ ਦਿੱਤੇ, ਥੋੜ੍ਹੇ ਦਿੱਤੇ, ਦੋ ਤਿੰਨ ਦਿੱਤੇ। ਕੀ ਕਹਿੰਦੇ ਹੁੰਦੇ ਉਹਨੂੰ, ਆਹੋ ਆਟੇ ਵਾਲੇ ਬਿਸਕੁਟ। ਮੇਰਾ ਦਿਲ ਕਰਦਾ ਪਿਆ ਬਣਵਾ ਲਿਆ ਵਾ, ਕਿਉਂਕਿ ਮੇਰੇ ਫੇਵਰੇਟ ਆ ਆਟੇ ਵਾਲੇ ਬਿਸਕੁਟ। ਦੱਸਿਓ ਕਿਹਨੂੰ ਕਿਹਨੂੰ ਆਟੇ ਵਾਲੇ ਬਿਸਕੁਟ ਪਸੰਦ ਆ।
ਕੁਛ ਪਤਾ ਹੀ ਨਹੀਂ ਲੱਗਦਾ ਪਿਆ ਕਿ ਡੇਲੀ ਡੇਲੀ ਸਬਜ਼ੀ ਬਣਾਈਏ। ਫਿਰ ਮੈਂ ਆਲੂ ਗੋਭੀ ਤੇ ਮਟਰ ਹੀ ਮੈਂ ਕਿਹਾ ਬਣਾ ਲੈਂਦੇ ਅੱਜ ਆਪਾਂ। ਆਏ ਰੱਬਾ, ਖੁੱਲ ਜਾ ਭਰਾਵਾ। ਅਸੀਂ ਆਪਣੇ ਨੌਂ ਆ ਜਿਹਦੇ ਉਹਦਾ ਅੱਜ ਕੰਮ ਕਰ ਦਿੱਤਾ ਖਤਮ ਜੀ, ਕਿਉਂਕਿ ਮੈਂ ਗੁੰਨਦੀ ਪਈ ਸੀ ਆਟਾ, ਸਬਜ਼ੀ ਬਣਾਉਂਦੀ ਪਈ ਸੀ। ਅੱਗੇ ਵੀ ਮੈਂ ਨਹੁੰ ਲਵਾਏ ਸੀ, ਮੈਨੂੰ ਵਧੀਆ ਨਹੀਂ ਲੱਗਦੇ। ਇਹ ਤਾਂ ਮੈਂ ਉੱਦਾਂ ਹੀ ਸੀ ਟੈਂਪਰੇਰੀ ਜੇ, ਤੇ ਮੈਂ ਲਾ ਦਿੱਤੇ ਆ, ਕਿਉਂਕਿ ਕੰਮ ਨਹੀਂ ਹੁੰਦਾ ਯਾਰ। ਕੁਵਾਰਾ ਬੰਦਾ ਲਾ ਸਕਦਾ, ਜਿਹਦੇ ਦੋ ਦੋ ਨਿਆਣੇ, ਘਰ ਦਾ ਕੰਮ ਕਰਨਾ ਹੁੰਦਾ, ਉਹਦੇ ਲਈ ਔਖਾ। ਕੱਲ੍ਹ ਨੂੰ ਵੀ ਮੈਂ ਜਾਣਾ, ਨਹੁੰ ਨਹੀਂ ਕਰਵਾਉਣੀ, ਜਸਟ ਨੇਲ ਪੇਂਟ ਕਹਿ ਦੇਣਾ ਕਿ ਸੋਹਣੀ ਜਿਹੀ ਨੇਲ ਪੇਂਟ ਲਾ ਦਿਓ। ਹੁਣ ਇਹਨੇ ਕਾਕੇ ਨੇ ਮੇਰੇ ਨੇ ਸਾਫ ਸੁਥਰਾ ਕਰਨ ਵਾਲਾ ਹੋਇਆ ਇਬਾਦਤ ਨੂੰ, ਉਹ ਕਰਾਂ ਪਹਿਲਾਂ ਮੈਂ। ਓਏ ਓਏ, ਰੁਕ ਜਾ। ਆਜੋ ਜੀ ਆਜੋ, ਸਾਰੇ ਜਣੇ ਖਾ ਲਓ ਆਲੂ ਗੋਭੀ ਮਟਰ ਦੀ ਸਬਜ਼ੀ। ਸਬਜ਼ੀ ਬਣ ਗਈ ਆ ਜੀ ਸਬਜ਼ੀ। ਹੁਣ ਆਪਾਂ ਵਿਹਲੇ, ਆਟਾ ਵੀ ਆਪਾਂ ਗੁੰਨ ਲਿਆ ਆ। ਬਸ ਹੁਣ ਆਪਾਂ ਭਾਂਡੇ ਮਜਾਉਣ ਲੱਗੇ। ਉਧਰ ਇਬਾਦਤ ਰੋ ਪਈ। ਮੈਂ ਕਿਹਾ ਟੇਸਟ ਕਰਕੇ ਚੱਲ ਚੱਲ ਜਾਵਾਂ। ਹੂੰ ਹੂੰ ਬਹੁਤ ਟੇਸਟੀ ਬਣੀ ਆ। ਆ ਗਈ। ਨਿਆਣੇ ਇੱਦਾਂ ਰੋਂਦੇ, ਕੋਈ ਕੰਮ ਨਹੀਂ ਕਰਨ ਦਿੰਦੇ। ਆ ਗਈ। ਲੈ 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 ਲੈ, ਆਹ ਦੇਖ ਲਓ ਜੀ, ਲੈ ਉਧਰ। ਹਾਏ ਰੱਬਾ, ਨਿਆਣੇ ਮੇਰੇ ਬੋਰ ਹੁੰਦੇ ਆ। ਫੇਰ ਇਬਾਦਤ ਨਾ ਸ਼ਾਮਾਂ ਨੂੰ, ਮੈਂ ਨਾ ਸਿਆਲਾਂ 'ਚ ਧੀਰੇ ਧੀਰੇ ਕੰਮ ਮੁਕਾ ਕੇ ਵਿਹਲੀ ਹੋ ਜਾਂਦੀ ਆ ਛੇ ਕੁ ਵਜੇ ਤੱਕ ਲਾਸਟ। ਪੰਜ ਵਜੇ ਅਜੇ, ਤੇ ਮੈਂ ਕਿਹਾ ਹੁਣ ਮੈਂ ਭਾਂਡੇ ਮਾਂਜ ਲਵਾਂ। ਤੇ ਮੈਂ ਆਪਣਾ ਸੂਟ ਦੇਖਦੀ ਪਈ ਸੀ, ਕਿੰਨਾ ਸੋਹਣਾ ਲੱਗਦਾ ਜਦੋਂ ਆਪਾਂ ਨਵੀਂ ਚੀਜ਼ ਲਈਏ ਨਾ, ਉਹ ਕਿੰਨੀ ਸੋਹਣੀ ਲੱਗਦੀ ਨਾ। ਹਾਏ, ਹਜੇ ਕਮਰੇ 'ਚ ਦੁਬਾਰਾ ਇੱਕ ਵਾਰੀ ਮੈਨੂੰ ਝਾੜੂ ਫੇਰ ਫੇਰਨਾ ਪੈਣਾ, ਇਹਨਾਂ ਨੇ ਖਲਾਰਾ ਬਹੁਤ ਪਾਇਆ ਆ। ਤੇ ਆਪਾਂ ਹੁਣ ਮਾਂਜੀਏ ਆਪਣੇ ਭਾਂਡੇ ਭਾਂਡੇ ਭਾਂਡੇ। ਗੁੱਡ ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਬ੍ਰੇਕਫਾਸਟ ਹੁੰਦਾ ਪਿਆ ਇਬਾਦਤ ਦਾ, ਇਬਾਦਤ ਤਿਆਰ ਹੋ ਗਈ ਆ ਜੀ, ਜੈਵੂ ਵੀ ਤਿਆਰ ਹੋ ਗਈ ਆ, ਤੇ ਇੱਧਰ ਆਪਾਂ ਵੀ ਸੂਟ ਪਾ ਕੇ ਤਿਆਰ ਹੋ ਗਿਆ। ਅੱਜ ਦਿਨ ਆ ਗਿਆ ਉਹ ਜਦੋਂ ਆਪਾਂ ਆਪਣੇ ਵਾਲ ਕਰਾਉਣੇ ਆ ਤੇ ਮੂੰਹ ਦਾ ਸਾਰਾ ਕੁਝ ਕਰਾਉਣਾ ਆ ਜੀ। ਮੈਂ ਫੇਰਦੀ ਪਈ ਸੀ ਹੁਣ ਝਾੜੂ ਝਾੜੂ ਝਾੜੂ, ਤੇ ਭਾਂਡੇ ਆਪਾਂ ਮਾਂਜ ਲਏ ਆ ਜੀ। ਧੁੱਪ ਬਹੁਤ ਸੋਹਣੀ ਨਿਕਲੀ ਹੋਈ ਆ। ਜੇ ਮੈਂ ਘਰੇ ਹੁੰਦੀ ਤੇ ਅੱਜ ਮੈਂ ਧੋਬਣ ਬਣਨਾ ਸੀ, ਕੱਪੜੇ ਧੋਣੇ ਸੀ। ਤੇ ਹੁਣ ਆਪਾਂ ਝਾੜੂ ਫੇਰ ਕੇ, ਤੇ ਪ੍ਰੀਤ ਭੈਣ ਹੁਣੀ ਆਉਣ ਵਾਲੇ ਆ, ਤੇ ਇਸ ਕਰਕੇ ਉਹਨਾਂ ਤੋਂ ਪਹਿਲਾਂ ਪਹਿਲਾਂ ਆਪਾਂ ਬਣਾ ਕੇ ਰੱਖੀਏ ਕੌਫੀ, ਕਿਉਂਕਿ ਆਪਾਂ ਉਦਣ ਵੀ ਲੇਟ ਕਾਫੀ ਜ਼ਿਆਦਾ ਹੋ ਗਏ ਸੀ ਨਾ ਸਿੰਮੂ। ਅੱਜ ਸਾਡੀ ਪੂਰੀ ਪੈਕਿੰਗ ਆ, ਬਸ ਸਾਡਾ ਸਿੰਮੂ ਆ ਜਿਹੜਾ ਉਹ ਇਬਾਦਤ ਨੂੰ ਬ੍ਰੇਕਫਾਸਟ ਕਰਵਾ ਰਿਹਾ ਆ, ਤੇ ਜੈਬੂ ਨੂੰ ਵੀ ਦੁੱਧ ਦਿੱਤਾ ਹੈ।
ਹੂੰ। ਬਸ ਇਹਨੂੰ ਤਿਆਰ ਕਰਾ ਕੇ ਫਿਰ ਫਰੀ ਆ। ਇਹਨੂੰ ਕੱਪੜਾ ਖਿਲਾ ਪਿਲਾ ਕੇ ਫ੍ਰੀ ਆ ਮੈਂ।
ਠੀਕ ਆ ਠੀਕ ਆ, ਖਿਲਾ ਪਿਲਾ ਕੇ ਤੁਸੀਂ ਤਿਆਰ ਹੋ ਜਾਓ ਫਿਰ।
ਹਾਂਜੀ, ਆ ਜਾਓ ਜੈਬੂ।
ਇੱਧਰ ਫੇਸ ਵਾਸ਼ ਲੱਗਣ ਜਾ ਰਹੇ ਆ ਜੀ।
ਤੇ ਮੈਂ ਕਿਹਾ ਮੈਂ ਹੁਣੇ ਕੌਫੀ ਬਣਾ ਲਵਾਂ। ਦੁੱਧ ਆਪਾਂ ਉਬਾਲ ਲਿਆ ਹੈ, ਦੁੱਧ ਦੁੱਧ ਉਬਾਲ ਕੇ ਰੱਖ ਲਿਆ ਹੈ ਜੀ। ਕੌਫੀ ਕੌਫੀ ਬਣਾ ਲੈ ਕੌਫੀ। ਦੁੱਧ ਵਿੱਚ ਪੈ ਗਈ ਹੈ ਜੀ ਕੌਫੀ ਕੌਫੀ ਕੌਫੀ। ਆਪਾਂ ਨਾ ਇਹ ਪਾਊਚ ਵਾਲੇ ਪੈਕਟ ਲੈ ਕੇ ਆਏ ਸੀ, ਛੇਤੀ ਖਰਾਬ ਨਹੀਂ ਹੁੰਦੇ ਇੱਦਾਂ ਦੇ ਆਹ ਵਾਲੇ। ਮੈਂ ਤਾਂ ਪੀਂਦੀ ਨਹੀਂ ਹੁੰਦੀ, ਸੈਮ ਪੀਂਦੇ ਹੁੰਦੇ ਕੌਫੀ ਜ਼ਿਆਦਾਤਰ। ਪਹਿਲਾਂ ਮੈਂ ਬਹੁਤ ਪੀਂਦੀ ਹੁੰਦੀ ਸੀ ਕੁਆਰੀ ਹੁੰਦੀ। ਆਪਾਂ ਦੋ ਪਾਊਚ ਪਾਉਣੇ ਬਸ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਮਿੱਠਾ ਮਿੱਠਾ ਮਿੱਠਾ। ਇੰਨੀ ਪਰਫੈਕਟ ਨਹੀਂ ਉੱਦਾਂ ਮੈਨੂੰ ਕੌਫੀ ਬਣਾਉਣੀ ਆਉਂਦੀ, ਜਿੱਦਾਂ ਦੀ ਵੀ ਆਉਂਦੀ ਉੱਦਾਂ ਦੀ ਆਪਾਂ ਬਣਾ ਦੇਣੀ ਹੈ ਜੀ। ਮਿੱਠਾ ਵੀ ਕੱਢਣ ਵਾਲਾ ਹੋਇਆ ਡੱਬੇ 'ਚ। ਕੌਫੀ ਸਾਡੀ ਤਿਆਰ ਆ ਜੀ, ਆ ਜਾਓ ਜਿੰਨੇ ਜਣੇ ਪੀਣੀ ਆ ਹੁਣ।
ਚੋਰੀ ਚੋਰੀ ਨਹੁੰ ਕੱਟੇ ਜਾ ਰਹੇ ਆ ਸੁੱਤੇ ਪਏ ਸ਼ੇਰ ਦੇ।
ਆਹੋ,
ਸ਼ੇਰ ਸੁੱਤਾ ਪਿਆ, ਕਾਬੂ ਆਉਂਦਾ ਸਾਡੇ। ਰਾਤ ਆ ਲੁੱਡੀਆਂ ਪਾ ਪੂ ਕੇ ਨਾ, ਤੇ ਹੁਣ ਇੱਧਰ ਲੁੱਡੀਆਂ ਪਾਉਂਦਾ ਪਾਉਂਦਾ ਸਵੇਰ ਨੂੰ ਫੇਰ ਡਿੱਗਿਆ ਹੋਇਆ।
ਪਤਾ ਕੀ ਗੱਲ ਆ, ਦਿਨੇ ਫਿਰ ਜਦੋਂ ਜਾਗਦੀ ਹੁੰਦੀ ਨਾ, ਨੂੰਹਾਂ ਨੂੰ ਹੱਥ ਨਹੀਂ ਲਾਉਣ ਦਿੰਦੀ। ਮੈਂ ਕਿਹਾ ਹਜੇ ਸ਼ੇਰ ਸੁੱਤਾ ਹੈ, ਹੁਣੇ ਸ਼ਿਕਾਰ ਕਰ ਲਓ ਜੇ ਕਰਨਾ ਤਾਂ।
ਹੂੰ।
ਹੁਣ ਪੈਰਾਂ ਦਾ ਦੇਖ ਲੈਂਦੀ ਹਾਂ, ਕਿਉਂਕਿ ਮੈਂ ਕੌਫੀ ਬਣਾ ਲਈ, ਮੈਂ ਵਿਹਲੀ ਹਾਂ, ਸੈਮ ਨੂੰ ਬਸ ਤਿਆਰ ਕਰਨਾ ਮੈਂ
ਬਸ ਮੇਰੇ ਕੱਪੜੇ ਪਾਉਣੇ ਬਾਕੀ ਆ।
ਬਸ, ਕਿਉਂਕਿ ਨਿਆਣਾ ਵਧੀਆ ਨਹੀਂ ਲੱਗਦਾ ਯਾਰ ਨਹੁੰ ਬਹੁਤ ਵਧੇ ਤੇ ਵੱਧ ਵੀ ਬਹੁਤ ਛੇਤੀ ਜਾਂਦੇ ਸੀ ਮੂੰਹ।
ਹੂੰ। ਮੇਰੇ ਵੀ ਸੱਚ ਨਾਲ ਨਹੁੰ ਕੱਟਣੇ ਬਾਕੀ ਹੈ ਨਾ। ਮੇਰੇ ਵੀ ਕੱਟ ਦਿਓ।
ਤੁਹਾਡੇ ਵੀ ਕੱਟਦੇ ਆ। ਪਹਿਲਾਂ ਮੇਰਾ ਪੁੱਤ ਉਹ ਕਰ ਲਾ, ਤਿਆਰ ਹੋ ਜਾ। ਉਹਨੂੰ ਥੱਪੀ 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 ਨੰਨੇ।
Okay okay.
ਪਹਿਲਾਂ ਮੇਰਾ ਪੁੱਤਰ ਕੱਪੜੇ ਕੱਢਦੀ ਤੇਰੇ ਮੈਂ।
ਲੱਡੂ ਨਿੱਕਾ ਜਿਹਾ ਲੱਡੂ ਬਹੁਤ ਸੋਹਣਾ ਨਾ ਲੱਡੂ ਨਿੱਕਾ ਜਿਹਾ। ਦੋਨੇ ਲਾਉਣੇ ਮੇਰੇ ਲੱਡੂ ਮੇਰੇ ਬਹੁਤ ਸੋਹਣੇ ਆ।
ਉਹ ਵੀ ਸੌਂ ਗਈ ਆ।
ਹੋਰ ਮੇਰਾ ਵੱਡਾ ਲੱਡੂ ਫੇਰ ਉੱਠ ਕੇ ਸੌਂ ਗਿਆ।
ਰਾਤਾਂ ਨੂੰ ਯਾਰ ਸੌਂਦੇ ਨਹੀਂ ਨਿਆਣੇ ਸਾਡੇ, ਪਤਾ ਨਹੀਂ ਕੀ ਗੱਲ ਆ ਯਾਰ। ਇਹ ਨਹੀਂ ਆਪਾਂ ਲੰਮੇ ਨਹੀਂ ਪਾਈਦੇ।
ਹੂੰ। ਲੰਮੇ ਤਾਂ ਆਪਾਂ ਸੁੱਟਦੇ ਦਸ ਵਜੇ ਪਾਈਦੇ ਆ। ਸੌਣ ਦੀ ਗੱਲ ਆ ਨਾ।
ਉੱਦਣ ਮੈਨੂੰ ਬਹੁਤ ਖਿੱਚ ਚੜੀ ਨਾ, ਤੇ ਜਿੱਦਣ ਮੈਂ ਥੱਕੀ ਆਈ ਸੀ ਉੱਥੋਂ, ਸ਼ੂਟ ਸੀ ਸਾਡਾ ਤੇ ਹਾਂ ਪਰਸੋਂ ਦੀ।
ਹੂੰ। ਪਰਸੋਂ ਦੀ ਗੱਲ ਆ।
ਇੱਕ ਉੱਤੋਂ ਮੈਂ ਥੱਕੀ ਤੇ ਉੱਤੋਂ ਜੈਬੂ ਤਾਂ ਸੌਂ ਗਈ ਸੀ ਨਾ।
ਹੂੰ। ਹੂੰ।
ਇਹ ਬਹੁਤ ਕਵੇ, ਤੈਨੂੰ ਪਤਾ ਹੀ ਆ, ਲੈਣਾ ਕਿ ਦੇਣਾ ਕਿ ਤੂੰ ਕੌਣ ਹੁੰਦੀ ਮੈਨੂੰ ਸਵਾਉਣ ਵਾਲੀ।
ਹੂੰ। ਹੂੰ।
ਚਾਦਰ ਬਾਅਦ ਚੋਂ ਝਾੜ ਲੂੰਗੀ ਮੈਂ ਕਿਹਾ। ਉੱਤੇ ਕੱਟੀ ਥੱਪੀ ਥੱਪੀ। ਤੇ ਨਿਆਣੇ ਦੇ ਬਾਅਦ ਕਿੰਨਾ ਕੰਮ ਵੱਧ ਜਾਂਦਾ। ਹੁਣ ਤਾਂ ਆਪਾਂ ਦੋਨਾਂ ਨੇ ਕਿਤੇ ਜਾਣਾ ਹੋਵੇ ਵਿਆਹ ਤੋਂ ਪਹਿਲਾਂ, ਬਾਅਦ ਚੋਂ ਬੰਦਾ ਮਿੰਟ ਨਹੀਂ ਲਾਉਂਦਾ।
ਹੂੰ। ਉਹੀ ਤਾਂ ਗੱਲ ਆ।
ਹੁਣ ਡੈਪਰ ਚੱਕੋ ਜੀ, ਇੱਕ ਇੱਕ ਸੂਟ ਐਕਸਟਰਾ ਚੱਕੋ ਜੀ। ਪੂਰੀ ਕਿੱਟ ਤਿਆਰ ਕਰਕੇ ਰੱਖੀ ਆ ਮੈਂ ਪਹਿਲਾਂ।
ਹੂੰ।
ਮੈਨੂੰ ਇਹ ਸੀ ਕਿ ਲੇਟ ਨਾ ਅੱਜ ਆਪਾਂ ਹੋ ਜਾਈਏ। ਅੱਜ ਆਪਾਂ ਨਹੀਂ ਲੇਟ, ਅੱਜ ਉਹ ਬਹੁਤ ਲੇਟ ਆ।
ਹੂੰ ਆ ਹੋ ਰਹੀ ਆ ਵੀ ਬੱਬੇ ਸੇਵਾ ਪਤੀ ਦੇਵ ਦੀ। ਇਹਨੂੰ ਕਹਿੰਦੇ ਵੀ ਕਰੀਜ਼ ਸਿੱਧੀ ਰੱਖਦੀ ਹੈ ਜਨਾਨੀ ਮੇਰੀ ਪੂਰੀ ਹੈ। ਮੇਰਾ ਪੁੱਤ ਜਿੱਦਾਂ ਹੁਣ ਕਰੀਜ਼ ਸਿੱਧੀ ਕੀਤੀ ਨਾ ਤੂੰ, ਐ ਤੇਰੇ ਵਾਲ ਵੀ ਆਪਾਂ ਸਿੱਧੇ ਕਰਾ ਕੇ ਆਉਣੇ ਅੱਜ, ਦੇਖੀ। ਇਹਦਾ ਤੈਨੂੰ ਇਨਾਮ ਮਿਲੂਗਾ ਅੱਜ, ਟੈਨਸ਼ਨ ਨਾ ਲੈ।
ਫਲ ਮਿਲ ਜਾਣਾ ਜੇ ਬੂਟਾ ਲਾਇਆ।
ਹੂੰ ਮੈਂ ਮੈਂ ਕਿਹਾ ਨਾਲ ਲੱਗਦਾ ਇਨਸਟੈਂਟ ਫਲ ਮਿਲੂਗਾ ਤੈਨੂੰ ਅੱਜ।
ਮੈਨੂੰ ਆਈ ਖੜੀ।
ਆ ਗਏ, ਆ ਗਏ, ਪਹੁੰਚ ਗਏ।
ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਉਧਰ ਦੀ ਆ।
ਮੈਂ ਤੁਹਾਨੂੰ ਵੀ ਸਿਖਾ ਦੀ ਗੱਡੀ
ਹੋਰ ਹੋਰ ਕਰੋ ਕਰੋ।
ਬਸ ਆ ਗਈ, ਮੈਨੂੰ ਆਉਣ ਵਾਲੀ
ਸਟਾਰਟ
ਮੈਂ
ਆ।
ਕਰਕੇ ਪ੍ਰੀਤ ਘਰ ਤੋਂ ਮੈਂ ਕਿਹਾ ਪ੍ਰੀਤੀ ਸਟਾਰਟ ਕਰਕੇ ਘਰ ਤੋਂ ਉੱਥੇ ਤੱਕ ਲੈ ਕੇ ਆਈ।
ਇਹਨੂੰ ਸਿਖਾਤੀ, ਉਹ ਪਹਿਲਾਂ ਹੀ ਸਿਖਾਈ ਸੀ ਇਹਨੂੰ ਮੈਂ। ਨਾ ਨਾ, ਇਹਨੂੰ ਮੈਂ ਇਹਨੂੰ ਮੈਂ ਸਿਖਾਤੀ ਸੀ ਪਹਿਲਾਂ ਹੀ।
ਮੈਂ ਮੁੰਡਾ ਕੋਈ ਨਾ, ਤਾਰੋ ਤਾਰੋ ਤਾਰੋ।
ਚਲਾਓ ਗੱਡੀ ਅੱਜ ਫਿਰ ਦੀ, ਚਲੋ।
ਨਹੀਂ, ਇਹਨੂੰ ਮੈਂ ਸਿਖਾਈ ਹੋਈ ਆ, ਪਹਿਲਾਂ ਹੀ ਸਿਖਾਈ ਹੋਈ ਆ।
ਹੈਂ, ਮੈਨੂੰ ਨਹੀਂ ਆਉਂਦੀ, ਐਵੇਂ ਕਹਿੰਦਾ ਸੀ ਮੈਂ ਝੂਠ ਬੋਲਦਾ।
ਲੈ ਸਿਖਾਈ ਚਲਾਈ ਤਾਂ ਸੀਗੀ ਦੋ ਤਿੰਨ ਵਾਰ, ਤਿੰਨ ਵਾਰ ਚਲਾਈ ਆ।
ਸਿਖਾਈ ਹੋਈ, ਮੈਨੂੰ ਆਉਂਦੀ ਨਹੀਂ।
ਨਹੀਂ ਚਲੋ ਭੁੱਲ ਜਾਂਦੀ ਆ
ਡਰਦੀ ਆ, ਤਿੰਨ ਵਾਰ
ਹਾਂ,
ਯਾਰ।
ਚਲਾਈ ਆ।
ਮੜੀ ਭਾਜੀ ਕਰੀਮ ਜੀ ਦੇ ਲਾਉਣ ਨੂੰ ਹੱਥ।
ਕਰੀਮ ਲਓ ਮਹਾਰਾਜ, ਹੋਰ ਦੱਸੋ।
ਉਹ ਸੁੱਤੀ ਹੈ ਕੁੜੀ
ਇਹ ਆਪਾਂ ਤਿਆਰ
ਸੋ ਗਈ ਤਿਆਰ ਹੋ ਕੇ।
ਇਹ ਬਿੱਲੀ ਜੀ।
ਕਰਕੇ ਸਿਲਾਈ ਆ, ਤਿਆਰ ਕਰਕੇ ਸਿਲਾਈ ਆ।
ਅੱਛਾ
ਹੂੰ
ਨਹੀਂ ਭਾਜੀ ਬਸ ਲੋ ਵੀ ਆਪਾਂ ਆ ਗਏ ਆ ਤੇ ਹੁਣ ਕਰੀਮ ਲਈਏ ਤੇ ਜਾਈਏ।
ਜੋ ਵੀ ਮਹਾਰਾਜ ਕਰੀਮ ਦੇ ਦਿੰਦੇ, ਹੋਰ ਦੱਸੋ। ਮੈਂ ਹੁਣ ਬਸ ਆਪਣੇ ਵਾਲ ਸੈੱਟ ਕਰਦੇ, ਬਾਕੀ ਓਕੇ ਰਿਪੋਰਟ ਆਪਣਾ।
ਚਲੀਏ ਫੇ।
ਹੋਰ ਹੋਰ।
ਹੋਰ ਹੋਰ ਦੀਦੀ ਹੈਗੀ
ਹੁਣ ਆਪਾਂ ਲੈਣ ਲੱਗੇ ਜੀ ਫਿਓਨਾ ਦੀ ਜੁੱਤੀ, ਕਿਉਂਕਿ ਇਹਨਾਂ ਦੀ ਜੁੱਤੀ ਪਈ ਹੋਈ ਸੀਗੀ ਸਾਡੇ, ਕਿਉਂਕਿ ਇਹਨਾਂ ਦੀ ਜੁੱਤੀ ਪਈ ਹੋਈ ਸੀਗੀ ਸਾਡੇ ਉੱਥੇ, ਕੱਪ- ਆਪਣੇ ਜਿਹੜਾ ਸਮਾਨ ਪਿਆ ਹੋਇਆ ਨਾ, ਲੌਕ ਕਰਕੇ ਰੱਖਿਆ ਹੋਇਆ ਆਪਾਂ ਤੇ।
ਜੋਤੀ ਜੋਤੀ ਜੋਤੀ। ਇਹ ਤੇਜ਼
ਨਹੀਂ ਆਪਣਾ ਭਾਜੀ, ਆਪਣਾ ਬਹੁਤ ਪਿਆਰ ਆ।
ਹਾਂ, ਮੇਰੇ ਤੋਂ ਜਾ ਨਹੀਂ ਹੋਇਆ ਸਵੇਰੇ ਸਵੇਰੇ, ਕੋਈ ਲੇਟ ਹੋ ਜਾਣਾ ਸੀਗਾ ਆਪਾਂ।
ਇੱਕ ਉਦਾਂ ਵੀ ਮੈਂ ਕਿ ਲੈ ਲੈਂਦੀ ਆ।
ਫੇਰ ਕਹਿੰਦੇ ਇੱਥੋਂ ਆਪਾਂ ਲੈ ਲੈਂਦੇ ਆ ਕੇ ਇੱਕ ਵਾਰੀ ਜੁੱਤੀ।
ਹੈਲੋ,
ਕੁਝ ਹੋਰ ਡਿਜ਼ਾਈਨ ਹੋਵੇ ਬॉयਜ਼ ਲਈ। ਉਹ ਦੇਖ ਲਓ, ਬੈਠਾ।
ਉਹ ਮਾੜਾ ਜਿਹਾ ਮੈਂ, ਹਾਂਜੀ ਹਾਂਜੀ, ਦੱਸੋ ਦੱਸੋ, ਮੈਂ ਮਾੜਾ ਜਿਹਾ ਬਾਹਰ ਸੀਗਾ ਕਿਤੇ।
ਮੈਂ ਸਿਮੂ ਦਫਾ ਦਫ ਲੈ ਕੇ ਚੱਲੀਏ ਯਾਰ।
ਹੂੰ ਜੈਬੂ ਨੋ ਪੁੱਤ, ਨੋ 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 ਨੋ।
ਚੱਲ ਚੱਲ ਵਧੀਆ ਭਾਈ, ਤੁਸੀਂ ਦੱਸੋ ਕਿੱਦਾਂ, ਠੀਕ ਹੋ?
ਹਲੋ, ਮੈਂ ਮੈਂ ਨਹੀਂ ਮੈਂ ਨਹੀਂ ਬੋਲੋ ਤੂੰ
ਲਿਆਓ, ਫੜੋ ਫੜੋ ਫੜੋ। ਇਹਨਾਂ ਨੇ ਨਹੀਂ ਲੈਣੇ, ਨਹੀਂ ਲੈਣੇ ਪੁੱਤ, ਨਹੀਂ ਲੈਣੇ ਉਹਨਾਂ।
ਤੁਸੀਂ ਭਾਜੀ ਰਜਿੰਦਰ ਹਸਪੀਟਲ ਜਾਂਦੇ ਆ, ਉਹਦੇ ਅੰਦਰ ਐਂਟਰ ਹੋ ਗਏ, ਉੱਥੇ ਜੋ ਲਾਈਨ ਜਿਹੀ ਲੱਗੀ ਹੋਣੀ ਪਰਚੀਆਂ ਕੱਟਣ, ਉੱਥੇ ਜਾ ਕੇ
ਆ ਜਾ ਇੱਧਰ ਆ ਜਾ।
ਆਰੇ ਚੱਪਲ
ਤੁਸੀਂ ਜਦੋਂ ਆਧਾਰ ਕਾਰਡ ਦੇਣਾ,
ਹੂੰ
ਤੀ ਚੱਪਲ
ਤੁਸੀਂ ਇਹੀ ਕਹਿਣਾ ਵੀ ਸ਼ਹਿਰਾ ਮੈਡਮ ਤੋਂ ਅਸੀਂ, ਤੁਸੀਂ ਕਾਰਡ ਬਣਾਉਣਾ, ਛੋਟਾ ਜਿਹਾ ਕਾਰਡ ਬਣਦਾ ਉੱਥੇ
ਬਹੁਤ ਸੋਹਣੀ ਚੱਪਲ ਆ, ਆ ਜਾ।
ਆ ਕਿੰਨੇ ਸੋਹਣੇ ਬੂਟ।
ਸਟਾਰਟਿੰਗ ਤੋਂ। ਉੱਥੇ ਤੁਸੀਂ ਇਹੀ ਕਹਿਣਾ ਵੀ ਅਸੀਂ ਸ਼ਹਿਰ ਮੈਡਮ ਤੋਂ ਡੇਟ ਕਰਾਉਣਾ, ਜੋ ਵੀ ਕਰਾਉਣਾ ਹਨਾ,
ਬਹੁਤ ਸੋਹਣੇ ਬੂਟ ਆ ਨਾ।
ਇਹ ਕਿੰਨੇ ਸੋਹਣੇ ਮੇਰੇ ਬੂਟ ਲੱਗੇ।
ਸਭ ਕੁਝ ਟ੍ਰੀਟਮੈਂਟ ਤੂੰ ਕਹਿਣਾ ਕਿੱਧਰ ਸ਼ਹਿਰ ਮੈਡਮ ਤੋਂ, ਕਹਿੰਦਾ ਸ਼ਹਿਰ ਮੈਡਮ ਤੋਂ।
ਹੂੰ
ਉਹਨਾਂ ਦੇ ਉੱਤੇ ਸ਼ਹਿਰ ਮੈਡਮ ਨੇ ਬਾਹਰ ਜਾ ਕੇ ਬਸ ਠੀਕ ਆ।
ਇਹਨਾਂ ਦੀ ਆਪਣੀ ਅਲੱਗ ਹੀ ਸਾਂਝ ਪਈ ਹੋਈ ਹੈ ਇਹਨਾਂ ਦੀ ਅਲੱਗ ਹੀ।
ਉਹ ਮੈਨੂੰ ਤਾਂ ਲੋੜ ਲੋੜ ਹੀ ਨਹੀਂ ਵੀ ਤੁਸੀਂ ਇਹੀ ਕਿਹਾ ਵੀ ਮਿਲਿਆ ਆ ਅਸੀਂ ਵੀ ਤੁਸੀਂ ਕਾਰਡ ਬਣਾਉਣਾ ਬਸ।
ਮੈਂ ਚੱਪਲ ਹਾਜੀ ਪਾਪਾ
ਹਾਂਜੀ,
ਠੀਕ ਆ ਭਾਜੀ, ਚਲੋ ਠੀਕ।
ਦੋ।
ਦਿਖਾਉਣ ਲੱਗੀ ਇੱਕ ਇੱਕ ਕਰਕੇ ਉਹ ਜੁੱਤੀਆਂ ਵੀ ਆਹ ਦੇਖ ਲਓ ਤੇ ਆਹ ਦੇਖ ਲਓ।
ਆਹ ਸੋਹਣੀ ਆ ਆ ਆ
ਚਾਚੂ, ਇਹ ਮਾਂ ਲੱਗੀ ਹੋਇਆ
ਹਾਂਜੀ।
ਮੇਰੇ ਉਹ ਵੀ ਹੈ ਨਾ ਜਿੱਦਾਂ
ਹੂੰ ਹੂੰ
ਲੱਗੀ ਹੋਇਆ
ਹੈਲੋ, ਹਾਂਜੀ ਹਾਂਜੀ, ਗੱਲ ਕਰ
ਮੈਂ ਬਹੁਤ ਲੱਗੀ ਹੋਇਆ
ਹੂੰ
ਹਾਂਜੀ।
ਲੱਗੀ ਆ।
ਮਹਿੰਗੀ ਆ। ਮੈਨੂੰ ਕਿਹਨੂੰ ਪਤਾ ਕਿ ਮਹਿੰਗੀ ਆ?
ਅੱਛਾ
ਤੈਨੂੰ ਨਹੀਂ ਪਤਾ ਕਿ ਮਹਿੰਗੀ ਆ ਉਹ? ਮਹਿੰਗੀ ਆ ਉਹ,
ਹਾਂ, ਲੱਗੀ
ਹਾਂ
ਮਹਿੰਗੀ ਆ, ਜ਼ਿਆਦਾ ਪੈਸਿਆਂ ਦੀ ਆ ਉਹ।
ਹਾਂ, ਬੋਲਣਾ ਹੀ ਬਹੁਤ ਚੰਗੀ ਮੈਡਮ
ਹੂੰ ਜ਼ਿਆਦਾ ਲੈਣੇ ਪੈਸੇ ਉਹਨਾਂ ਨੇ,
ਤੇ
ਆ।
ਜ਼ਿਆਦਾ
ਲੱਗੀ ਆ। ਚੱਪਲ
ਹਾਂ, ਨਹੀਂ ਮੈਡਮ ਚੰਗੀ ਆ।
ਜ਼ਿਆਦਾ ਪੈਸਿਆਂ ਦੀ ਆ, ਜ਼ਿਆਦਾ ਪੈਸਿਆਂ ਦੀ, ਜ਼ਿਆਦਾ
ਚੱਪਲ
ਲਾਈਨ
ਪੈਸਿਆਂ ਦੀ।
ਚੱਪਲ।
ਬਸ ਤੁਸੀਂ ਆਰਾਮ ਨਾਲ ਜਾਓ ਉੱਥੇ, ਜੇ ਕੋਈ ਉਹ ਮੈਂ
ਲੈ ਕੇ ਦੇ ਨਾ, ਦੇ ਨਾ ਲੈ ਕੇ।
ਡੇਲੀ ਵੇਅਰ ਲਈ ਪਾਉਣਾ?
ਕਰ ਲੈਣਾ। ਠੀਕ ਹੈ, ਨਹੀਂ ਮੈਂ ਚੱਕ ਲੈਣਾ, ਮੈਨੂੰ ਭੁਲੇਖਾ ਪੈ ਗਿਆ ਭਰਾਵਾ ਨੰਬਰ ਦਾ।
ਨਹੀਂ, ਡੇਲੀ ਵੇਅਰ ਲਈ ਯੂਜ਼ ਕਰੋ।
ਮੈਂ ਕਿਹਾ ਪਤਾ ਨਹੀਂ ਕਿ ਉਹ ਮੈਂ ਚੱਕਦਾ ਨਹੀਂ ਨਾ ਨੌ ਨੰਬਰ, ਮੇਰੇ ਤੋਂ ਸੇਵ ਨਹੀਂ ਸੀ ਆ ਨੰਬਰ।
ਆਹ ਕਰ ਲਓ, ਆਹ ਤਾਂ ਨਿਊ ਆਰਟੀਕਲ ਆ ਸਰ।
WhatsApp ਤੇ ਤੁਸੀਂ ਉਹੀ ਕੀਤਾ, ਮੈਨੂੰ ਪਤਾ, ਮੈਂ ਗੱਡੀ ਚਲਾਉਂਦੇ ਮੈਂ ਕਿਹਾ ਉੱਤਰ ਕੇ ਕਰਦਾ
ਆ ਵੀ ਡੇਲੀ ਵੇਅਰ ਲਈ। ਆਹ
ਏਦਾਂ ਦਾ ਤਾਂ ਕੋਈ
ਆ।
ਗਰਮ ਵੀ ਆ, ਪੰਜਾਬੀ
ਨਹੀਂ ਲੈਣਾ।
ਆ ਨਾਲ ਹੀ ਤੁਹਾਡਾ ਫੋਨ ਆ ਗਿਆ, ਮੈਂ ਕਿਹਾ ਨੌ ਨੰਬਰ ਆ।
ਜੁੱਤੀ, ਪੰਜਾਬੀ ਜੁੱਤੀ ਹੈਗੀ ਗਰਮ ਇਹ ਵੀ ਗਰਮ ਦੀ ਗਰਮ ਹੈ।
ਨਹੀਂ, ਆਹੀ ਲੈਣੀ।
ਅੱਛਾ ਅੱਛਾ, ਠੀਕ ਆ।
ਆਹ ਸੋਹਣੀ ਵੈਸੇ ਜਾਣਾ,
ਟਾਈਟ ਆ।
ਆਹ ਜ਼ਿਆਦਾ ਬੈਸਟ, ਆਹ ਬੈਸਟ ਹੈ ਜ਼ਿਆਦਾ।
ਅੱਛਾ ਅੱਛਾ, ਠੀਕ ਆ, ਠੀਕ ਆ, ਠੀਕ ਆ।
ਆਹ ਜ਼ਿਆਦਾ ਸੋਹਣੀ ਪੈਣਾ।
ਚਲੋ ਚਲੋ, ਠੀਕ ਆ, ਠੀਕ ਆ।
ਹੂੰ, ਬਹੁਤ ਪਿਆਰੀ ਲੱਗਦੀ ਪਈ ਹੈ।
ਜਿਹੜੀ ਇਹ ਵਾਲੀ ਆ ਟਾਈਟ ਲੱਗਦੀ ਮੈਨੂੰ।
ਕੋਈ ਨਹੀਂ ਸੈੱਟ ਨਹੀਂ, ਇਹ ਓਕੇ
ਨਹੀਂ, ਠੀਕ ਲੱਗਦੀ ਭਾਜੀ, ਟਾਈਟ ਨਹੀਂ ਹੈਗੀ,
ਉਹ ਦੂਜੀ ਆ ਐਡਜਸਟ ਜਿਹੜੀ ਹੁੰਦੀ ਆ ਕੰਫਰਟ,
ਉਹ
ਐਡਜਸਟੇਬਲ ਆ।
ਆਹ ਸੀ।
ਹਾਂਜੀ, ਬਿਲਕੁਲ ਬਿਲਕੁਲ।
ਜਿਹੜੀ ਖਿੱਚ ਹੋ ਜਾਂਦੀ ਥੋੜੀ ਜਿਹੀ ਨਾ, ਸਟ੍ਰੈਚੇਬਲ ਜੀ ਹੈ ਨਾ।
ਨਹੀਂ ਪੈਣਾ, ਕਲਰ ਉਹੀ ਲਿਓ, ਕਲਰ ਉਹੀ ਲਿਓ।
ਆਹ
ਹੂੰ, ਉਹ ਨਾ ਲਿਓ, ਉਹ ਹਰੇਕ ਨਾਲ ਨਹੀਂ ਪੈਣਾ।
ਆ ਦਿਖਾਇਓ, ਪਾ ਕੇ ਦੇਖ ਲਾ।
ਕੀ ਹੈ
ਇਹ ਖੁੱਸੇ ਦਾ ਖੁੱਸਾ ਹੈ,
ਆ ਦਿਖਾਇਓ,
ਬਹੁਤ ਪਿਆਰੀ ਚੀਜ਼ ਹੈ ਭੈਣ।
ਗਰਮ ਦੀ ਗਰਮ।
ਆ ਵੀ ਦਿਖਾਇਓ, ਇਹਦੇ ਨਾਲ ਦੀ ਇੱਕ ਪੈ ਯਾਰ।
ਓਕੇ,
ਯਾਰ ਮੈਂ ਇਹ ਨਹੀਂ ਲੈਣਾ ਸੀ, ਮੈਂ ਉੱਚੇ ਉੱਚੇ ਉਹ ਲੈਣੇ ਸੀ ਕ੍ਰੌਕਸ।
ਇਹਦੀ ਬਲੌਗ ਬਣਾਈ ਕੱਲ
ਤੁਸੀਂ ਦੇਖ ਲਓ, ਪੁੱਛ ਲਓ।
ਹੈ ਹੀ ਨਹੀਂ ਭਾਜੀ ਕਹਿੰਦੇ।
ਤੇ ਕ੍ਰੌਕਸ ਤੁਹਾਨੂੰ ਦੇ ਦੇਣਾ ਮੈਂ, ਨਵਾਂ ਆਰਟੀਕਲ ਕਰ
ਵਿੱਚ ਬਣਾ ਲੈ, ਬਣਾ ਤੂੰ ਕਿੱਥੇ, ਮੈਂ ਗੱਲਾਂ ਬਾਤਾਂ ਮਾਰਦਾ।
ਹੂੰ,
ਆਹ ਪਾ ਲਓ।
ਜੇ ਪਿਆ ਤਾਂ ਨਹੀਂ ਨਹੀਂ, ਇਹ ਨਹੀਂ ਪਾਉਣੇ, ਇਹ ਨਹੀਂ ਪਾਉਣੇ, ਇਹ ਨਹੀਂ ਪਾਉਣੇ।
ਆਹ ਆਹ ਬੈਸਟ ਹੈ, ਆਹ ਵਾਲੀ ਨਵੀਂ ਹੈ।
ਨਹੀਂ, ਕੁਛ ਨਹੀਂ ਲੈਣਾ ਹਜੇ ਪੀਪੀ, ਸਮਝਿਆ ਕਰ, ਲੈ ਫੜ।
ਇਹ ਤੇ ਘਰ ਵਾਸਤੇ ਲਾਉਣੇ।
ਕਿਉਂ ਆ ਕਾਹਤੋਂ ਨਹੀਂ ਪਾਣੇ?
ਜਾ ਜਦ ਲੱਲੇ ਮੈਂ ਤਾਂ ਕਿੰਨੇ ਕਾ
ਹਾਂਜੀ, ਲੋ ਵੀ ਆਪਾਂ ਆ ਗਏ ਆ ਜੁੱਤੀ ਲੈਣ ਤੇ ਭਾਜੀ ਉਹਨਾਂ ਦੇ ਕੋਲ।
ਆਹ ਦੇਖਿਓ ਕ੍ਰੌਕਸ ਸਰ, ਬਹੁਤ ਪਿਆਰਾ।
ਭਾਜੀ ਕੀ ਹਾਲ ਚਾਲ?
ਬਹੁਤ ਵਧੀਆ ਜੀ।
ਆਪਣੇ ਭਾਜੀ ਉਹਨਾਂ ਦਾ ਰਿਸ਼ਤੇਦਾਰੀ ਹੀ ਆ, ਠੀਕ ਆ ਨਾ?
ਹੂੰ, ਉਹ ਵੀ ਠੀਕ ਹੈ।
ਤੇ ਆਪਣੇ ਸ਼ਾਮ ਚੁਰਾਸੀ ਤੇ ਭਾਈ ਲੋਕੇਸ਼ਨ ਦੱਸਿਓ ਮਾੜੀ ਜਿਹੀ ਆਪਣੀ।
ਨਹੀਂ
ਭਾਜੀ, ਸ਼ਾਮ ਚ ਅਸੀਂ ਹਰਿਆਣਾ ਰੋਡ ਆਪਣਾ ਸ਼ਾਪ ਹੈ ਜੀ, ਲੱਕੀ ਜੁੱਤੀ ਸ਼ਾਮ ਚ
ਸੋਹਣਾ ਵੈਸੇ ਭੈਣ,
ਉਹ ਸੋਹਣੀ ਸੀ ਪਿਆ।
ਅਸੀਂ ਸੋਨੂ ਕਲਾਥ ਬੁਟੀਕ।
ਨਹੀਂ, ਉਹ ਜ਼ਿਆਦਾ ਸੋਹਣੀ ਪੁੱਤ।
ਤੇ ਆਹ ਦੇਖੋ ਤੁਸੀਂ ਇੱਧਰ
ਕੋਈ ਹੋਰ ਵੀ ਆ
ਆਈਟਮ ਸਾਰੀਆਂ ਹੀ ਆ, ਬਹੁਤ ਬਹੁਤ ਜੁੱਤੀਆਂ, ਬਹੁਤ ਜ਼ਿਆਦਾ।
ਇਹਦੇ ਵਿੱਚ ਕ੍ਰੌਕਸ?
ਆਹ ਦੇਖੋ
ਹੂੰ
ਆ ਦੇਖਿਓ।
ਬੱਚਿਆਂ ਦੇ ਕੋਲ, ਬੱਚਿਆਂ ਦੇ ਆਹ ਦੇਖੋ ਇੱਧਰ।
ਆਹੋ, ਛੋਟੇ ਛੋਟੇ
ਉਹ ਬਾਈ।
ਇੱਕ ਮਿੰਟ, ਸਟੋਰੇਜ ਬੋਲ, ਸਟੋਰੇਜ ਖਾਲੀ ਕਰ
ਆਹ ਨਹੀਂ ਨਹੀਂ
ਕਿਹੜੀ ਬਾਬੂ, ਸਾਰਾ ਕੁਝ ਵਧੀਆ ਹੀ ਆ।
ਹੈਲੋ,
ਭਾਜੀ ਬਸ ਪ੍ਰਾਈਸ ਠੀਕ ਠੀਕ ਲਾਇਓ ਉਦੋਂ ਉਹ ਵੀ
ਤੁਸੀਂ ਮਨੀ ਨਾਲ ਪੜ੍ਹੇ?
ਹੂੰ
ਅਸੀਂ ਭਾਜੀ ਪੜ੍ਹੇ ਆ ਸੱਤ ਸਾਲ, ਸੱਤ ਸਾਲ ਇਕੱਠੇ
ਅੱਛਾ,
ਉਸ ਦਿਨ ਭਾਈ ਵੀ ਇਦਾਂ ਦੇ ਦਿੰਦਾ ਸੀ ਕਿ ਨਹੀਂ,
ਰਹੇ, ਮੈਂ ਤੇ ਮਣੀ ਇਕੱਠੇ ਬਹਿੰਦੇ ਡੈਸਕ ਤੇ।
ਹੂੰ
ਜੇ ਤੁਸੀਂ ਮੈਨੂੰ ਉਦੋਂ ਲੈਣ ਨਹੀਂ ਦਿੱਤੇ।
ਦੱਸਦਾ ਸੀ, ਕਹਿੰਦਾ ਮੇਰਾ
ਮਣੀ ਭਾਜੀ ਇਹ
ਕਿਹੜੀ?
ਬਹੁਤ ਪ੍ਰੇਮ ਆ,
ਬਹੁਤ ਇੰਟੈਲੀਜੈਂਟ ਸੀ।
ਨਹੀਂ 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 ਭਾਈ, ਹੋਰ ਹਿਸਾਬ
ਕਹਿੰਦਾ ਮੇਰਾ
ਨਹੀਂ
ਦੀ ਕਾਹ ਦਿੰਦਾ।
ਪ੍ਰੇਮ ਬਹੁਤ ਆ ਭਾਈ ਨਾਲ।
ਨਹੀਂ, ਮੈਂ ਆਪਣਾ ਬਹੁਤ ਪਿਆਰ ਭਾਜੀ ਮਣੀ।
ਅਕਾਲ ਤਖਤ ਸਾਹਿਬ ਚੁਰਾਸੀ
ਹਾਂਜੀ ਭਾਜੀ,
ਠੀਕ ਕਰਦੇ ਫਿਰ ਮੈਂ ਵੀ
ਬਣਾ ਸਕਦਾ ਦੀਦੀ ਵਲੌਗ?
ਚੱਲ ਆ ਵੀ ਆ ਵੀ।
ਦੀਦੀ ਕਹਿੰਦੇ ਕਿ ਸਾਡਾ ਬੇਟਾ ਤੁਹਾਡੀ ਬਹੁਤ ਜ਼ਿਆਦਾ ਵੀਡੀਓਜ਼ ਦੇਖਦਾ, ਛੇ ਸਾਲ ਦਾ ਹਾਂ, ਤੇ Fiona Sam ਲਾ ਕੇ ਬੈਠ ਜਾਂਦਾ।
ਛੇ ਸਾਲ ਦਾ ਆ ਜਾਵੇ।
ਤੁਸੀਂ ਵੀ ਨਾਲ ਹੀ ਪੜ੍ਹੇ ਆ?
ਬੇਟਾ ਵੀ ਬਾਹਰ ਹੀ ਆ, ਉਹਨੇ ਆ ਜਾਣਾ ਜੇ ਮੈਨੂੰ ਯਾਦ ਆ। ਇੱਕ ਇੱਕ ਸੈਕਿੰਡ ਨੂੰ ਪਕੜਿਓ, ਮੈਂ ਲੈ ਕੇ
ਨਹੀਂ ਭਾਜੀ, ਮੈਂ ਮੈਂ
ਆ ਕੋਈ ਚੱਕਰ ਨਹੀਂ ਹੈਗਾ।
ਆਉਂਦੀ ਹਾਂ।
ਲਿਆਓ ਬੇਟੇ ਨੂੰ ਵੀ ਨਾਲ ਲਿਆਓ।
ਆ ਮੇਰਾ ਪੁੱਤੂ, ਇਹ ਕਿੰਨਾ ਕਿਊਟ, ਉਹ ਕਿਊਟ ਕਿੰਨਾ।
ਉਹ ਕਿੰਨਾ ਸੋਹਣਾ ਕਾਕਾ।
ਬਾਤ ਦਾ ਫੇਸ ਦੇਖੋ ਜੀ, ਬਾਤ ਬਾਤ ਦਾ ਮੂੰਹ ਦੇਖੋ ਜੀ। ਵਾਹ, ਇਹ ਮੇਰਾ ਕਾਕਾ, ਇਹ ਮੇਰਾ ਕਾਕਾ।
ਬਹੁਤ ਜਲ ਗਈ, ਬਾਤ ਜਲ ਗਈ।
ਡੁੱਡੂ ਵੀ ਨਾ ਡੁੱਡੂ, ਡੁੱਡੂ ਵੀ ਨਾ ਡੁੱਡੂ, ਮੈਂ ਪਾ ਸਕਦੀ ਇਸ ਤੋਂ।
ਭਾਜੀ ਤੁਹਾਨੂੰ ਆ ਜਾਣਾ ਚਾਹੀਦਾ। ਪੰਜ ਸੱਤ ਹਜ਼ਾਰ ਬੰਦਾ ਆਰਾਮ ਨਾਲ ਦੇ ਲੈਂਦਾ ਭਾਜੀ, ਲੋਕ ਨਜ਼ਾਰੇ।
ਵਾਹ
ਮੈਂ ਖੂਨਾ ਕਹੂੰ ਬੱਚਿਆਂ ਮੈਂ ਬਲਾਈ ਥੱਲੇ ਚੜਾ ਮੈਂ।
ਵਾਹ
ਹੋਰ ਆਰਡਰ ਵੀ ਕਰ ਹੀ ਦਿੰਦੇ ਨਾ ਆਨਲਾਈਨ ਭਾਜੀ।
ਇਹ
ਹਾਂਜੀ ਹਾਂਜੀ, ਆਨਲਾਈਨ ਕਰਦੇ ਆ ਵਧੀਆ।
ਉਹ ਹੀ ਕਹਿੰਦਾ ਬੱਚਾ
ਇਹ ਸਾਡਾ
ਇਹ ਕਿੱਥੋਂ ਲਿਆਂਦਾ?
ਇਹ ਉਹ ਤੇ ਆਪਣੇ ਬਾਹਰ ਆਏ ਹੋਏ ਸੀ, ਮਿਲਣ ਆਏ ਸਾਨੂੰ। ਹਾਂ,
ਅੱਛਾ, ਉਹ ਭੁੱਗੇ ਓਏ, ਭੁੱਗੇ ਭੁੱਗੇ ਆਓ।
ਭਾਈ ਦੱਸੋ ਕੀ ਖਾਣਾ ਪੀਣਾ, ਮੇਰੇ ਤਾਂ ਲੈ ਕੇ ਆਉਂਦਾ ਜੂਸ ਵਗੈਰਾ ਕੁਛ ਲਈ।
ਨਹੀਂ ਭਾਜੀ, ਸਾਨੂੰ ਹਨਾ ਅਸੀਂ ਜਾਣਾ ਭਾਜੀ ਉੱਥੇ ਆਪਣੇ ਜਲੰਧਰ ਤੋਂ ਮਕਸੂਦਾ, ਉੱਥੇ ਪ੍ਰਮੋਸ਼ਨ ਸੀਗੀ ਤੇ ਉੱਥੇ ਅਸੀਂ ਗਏ ਸੀ।
ਜਲੰਧਰ ਨੂੰ, ਹੂੰ।
ਬਾਲ ਬੂਲ ਇਹਨਾਂ ਨੇ ਸੈੱਟ ਕਰਾਏ ਆ ਤੇ ਹੁਣ ਇਹਨਾਂ ਨੇ ਬਾਲ ਜਿੱਦਾਂ ਧੋਣੇ ਧੋਣੇ ਆਉਂਦੇ ਇਹਨਾਂ
ਚੀਚੀ ਚੀਚੀ
ਮੰਮਾ
ਨੂੰ।
ਚੀਚੀ ਚੀਚੀ
ਚਾਕਲੇਟ
ਉੱਥੇ ਚੱਲੇ ਫਿਰ
ਚੀਚੀ, ਕਿੰਨਾ
ਕਿੰਨਾ ਕਿਊਟ ਆ
ਕੱਲ ਨੂੰ ਰੱਖੇ ਅੱਜ ਬਾਰਾਂ ਹੀ ਵੱਜ ਗਏ ਪੂਰੇ ਭਾਜੀ।
ਕਿਊਟ ਆ ਨਾ।
ਚਾਹੀਦਾ ਇੱਕੋ ਕਾਕਾ ਲੈ ਲਈਏ ਸਿਮੂ ਕਾਕਾ ਇੱਕ ਉਹ ਤੇ ਆ ਗਿਆ।
ਹੋਰ
ਹੂੰ, ਉਹ ਦੇ ਕਾਕਾ ਆ
ਬਾਰਾਂ ਵੱਜ ਗਏ ਅੱਜ ਫੇਰ ਸਾਨੂੰ।
ਅਰੇ ਮੇਰਾ ਚਾਕਲੇਟ ਕਿੱਦਾਂ ਜਨਾਬ?
ਗਿਆ।
ਚਲੀਏ ਵੇ ਬਾਜੀ।
ਹੈਲੋ ਹੈਲੋ
ਦੀਦੀ ਉੱਠੋ, ਚਲੋ।
ਚੱਲੇ ਚੱਲੇ।
ਇਹ ਚਾਕਲੇਟ ਖਾਂਦਾ ਨਾ?
ਨਹੀਂ, ਆਇਰਨ ਨਾ ਹੋਵੇ।
ਆਇਰਨ ਨਹੀਂ।
ਹਾਂਜੀ।
ਅੱਛਾ।
ਮਨਵੀਰ ਵੀ ਸੇਮ ਸੇਮ ਮਨਵੀਰ, ਉਹ ਮਨਵੀਰ ਦਾ ਫੇਸ ਵੀ ਇਦਾਂ ਹੀ ਆ, ਉਹਦੇ ਸਾਈਡ ਤੋਂ ਉੱਥੇ ਤੱਕ ਇਹ ਸੇਮ ਹੈ ਜੀ।
ਹਾਂਜੀ। ਜਿੱਦਾਂ ਆਇਰਨ ਜੇ ਟੀਥ ਨਾਲ ਟੱਚ ਕਰ ਜੇ ਨਾ, ਫਿਰ ਹੋ ਜਾਂਦਾ।
ਹਾਂ, ਆਇਰਨ ਦੀ ਕਮੀ,
ਉਹਨੂੰ ਡ੍ਰੌਪਰ ਨਾਲ ਗਲੇ ਵਿੱਚ ਪਾਣਾ ਚਾਹੀਦਾ।
ਓਕੇ, ਠੀਕ
ਹਾਂਜੀ।
ਆਇਰਨ ਦੀ ਕਮੀ।
ਆ। ਇਹ ਕਿੰਨਾ ਕਿਊਟ ਆ ਨਾ।
ਹੂੰ, ਹੈਲੋ।
ਕਿੰਨੀ ਕਲਾਸ ਚ? ਕਿਹੜੀ ਕਲਾਸ ਚ?
ਯੂਕੇਜੀ।
ਹਾਂ, ਯੂਕੇਜੀ ਚ।
ਯੂਕੇਜੀ ਚ।
ਦੀ ਸੰਗ ਦਾ।
ਕਹਿੰਦਾ ਦੀਦੀ, ਕਹਿੰਦਾ ਸਾਡੇ ਵਲੌਗ ਉਹ ਦੇਖਦਾ ਹੁੰਦਾ, ਵੀਡੀਓਜ਼ ਦੇਖਦਾ ਹੁੰਦਾ, ਕਹਿੰਦਾ ਹੁੰਦਾ ਫਿਓਨਾ ਫਿਓਨਾ ਸ਼ੈਮ ਲਾ ਦੋ,
ਬਹੁਤ ਮੁਸ਼ਕਿਲ ਨਾਲ ਬੰਦ ਕਰਵਾਉਂਦੇ।
ਹੂੰ।
ਨਾਮ ਲਓ ਤਾਂ ਕਿੰਨਾ
Fiona Sam.
ਹੂੰ। ਕੀ ਕਹਿੰਦਾ ਕਾਕੇ, ਕੀ ਕਹਿੰਦਾ?
Fiona Sam.
ਕਿਉਂ ਨਾ ਸ਼ਾ ਬੁਲਾ ਦੋ ਕਹਿੰਦਾ। ਦੀਦੀ ਹੁਣੀ ਸਾਨੂੰ ਦੇਖਦੇ।
ਕਿੰਨਾ ਕਿਊਟ ਆ।
ਦੀਦੀ ਬਹੁਤ ਵਧੀਆ ਲੱਗਿਆ ਦੀਦੀ ਤੁਹਾਨੂੰ ਮਿਲ ਕੇ, ਸੱਚੀ ਦੱਸਾਂ ਤੁਹਾਨੂੰ।
ਚੱਲ ਨੰਨੂ ਆਇਆ ਪੁੱਤ, ਚਲੀਏ,
ਸਾਨੂੰ ਮਤਲਬ ਜੋ ਸਾਨੂੰ ਲੋਕੀ ਮਿਲਦੇ ਆ, ਪਿਆਰ ਕਰਦੇ ਆ ਨਾ, ਸਾਨੂੰ ਬਹੁਤ ਜ਼ਿਆਦਾ ਚੰਗਾ ਲੱਗਦਾ ਨਾ।
ਚੱਲ ਚਲੀਏ।
ਫਿਰ ਨਾ ਤੇਰਾ ਦਾ ਕਾਕਾ ਸਾਡਾ ਬਹੁਤ ਜ਼ਿਆਦਾ ਕਿਊਟ ਆ, ਇਹ ਨਾਲ
ਹੂੰ, ਆ ਆ ਵੀ ਇੱਕ ਕਿਊਟੀ ਆ ਤਾਂ ਆਪਾਂ ਲਈ ਜਾਣਾ ਹੈ। ਬਾਤ ਨੂੰ ਇਹਨਾਂ ਨੂੰ
ਇਹਨੂੰ ਲੈ ਜਾਓ।
ਲੈ ਜਾਣਾ।
ਸਿਮੂ, ਬਾਤ ਨੂੰ ਇਹਨਾਂ ਨੂੰ ਦੇਣਾ, ਮੈਂ ਲੈ ਜਾਣਾ।
ਚੱਲ ਆਇਆ ਮੇਰੇ ਤੋਂ, ਆਇਆ।
ਕਿੰਨਾ ਕਿਊਟ ਆ ਨਾ।
ਜੈਬੂ ਬਾਤ ਜਲ ਗਈ ਆ ਦੇ ਦੇਖ ਕੇ, ਬਾਤ ਜਲ ਗਈ।
ਚੱਲ ਆਇਆ ਮੇਰੇ ਤੋਂ ਆਇਆ। ਫੇਸ਼ੀਅਲ ਕੀਤਾ ਉਹਨੇ
ਉਹ ਬਾਬੇ ਹੈਲੀਕਾਪਟਰ ਜ਼ਿਆਦਾ ਥੱਲੇ ਕਰ ਲਿਆ ਬਾਬੇ, ਤੂੰ ਘੱਟਾ ਮਿੱਟੀ 'ਚ ਕਰ ਲਿਆ ਥੱਲੇ, ਜ਼ਿਆਦਾ ਥੱਲੇ ਕਰ ਲਿਆ। ਹੈਲੀਕਾਪਟਰ ਚੱਕ ਲਾ ਤਾਂ ਨੂੰ ਮੇਰਾ ਪੁੱਤਰ, ਲੈ ਜਾ ਚੱਕ ਕੇ ਅੰਬਰਾਂ ਦੇ ਵਿੱਚ ਹੈ, ਬੱਦਲਾਂ 'ਚ ਲੈ ਜਾ ਚੱਕ ਕੇ, ਘੱਟੇ ਮਿੱਟੀ ਤੋਂ ਪਰੇ ਲੈ ਜਾ ਮੇਰਾ ਭਰਾ। ਤੈਨੂੰ ਪਤਾ ਸਾਨੂੰ ਘੱਟੇ ਮਿੱਟੀ ਦੀ ਆਦਤ ਨਹੀਂ ਹੈਗੀ, ਅਸੀਂ ਅੰਬਰਾਂ 'ਚ ਰਹਿਣ ਵਾਲੇ ਬੰਦੇ ਆ ਹੈ।
ਬਾਬਾ। ਇਹਨਾਂ ਵੱਲ ਮਾਰ ਕੈਮਰਾ ਤੇ ਬਰਬਰੀ।
ਇਹ ਘੱਟੇ ਮਿੱਟੀ ਵਾਲੇ ਬੰਦੇ ਨੇ, ਅਸੀਂ ਤਾਂ ਕਿੱਥੇ, ਅਸੀਂ ਕਿੱਥੇ ਹੈ, ਅਸੀਂ ਤਾਂ ਧਰਤੀ ਤੇ ਪੈਰ ਨਹੀਂ ਲਾਉਂਦੇ ਹੈ।
ਦੋ ਸੌ ਰੁਪਏ ਦਾ ਕੁੱਕੜ, ਦੋ ਸੌ ਰੁਪਏ ਦਾ ਕੁੱਕੜ, ਦੋ ਸੌ ਰੁਪਏ ਦਾ ਕੁੱਕੜ ਆ ਲਿਖਿਆ ਉੱਪਰ ਆ ਦੇ।
ਦੋ ਸੌ ਰੁਪਏ ਦਾ ਕੁੱਕੜ, ਦੋ ਸੌ ਰੁਪਏ ਦਾ ਕੁੱਕੜ ਲੈ ਲਓ ਜੀ। ਕੁੱਕੜ ਮੁਰਗੀਆਂ ਮਰੀਆਂ ਪਈਆਂ ਨੇ ਇਹਨਾਂ ਦੀਆਂ ਹੈ, ਜਾਨ ਹੀ ਹੈ ਨਹੀਂ ਮੁਰਗੀਆਂ ਦੇ ਵਿੱਚ। ਅੱਜ ਕੱਲ ਦੀਆਂ ਮੁਰਗੀਆਂ 'ਚ ਜਾਨ ਕਿੱਥੇ ਆ? ਸਾਡੇ ਟਾਈਮ 'ਚ ਹੁੰਦੀਆਂ ਸੀਗੀਆਂ ਮੁਰਗੀਆਂ ਹੈ ਹੈ ਹੈ।
ਇਹਦਾ ਕਿਹੜਾ ਟਾਈਮ ਸੀ ਮਾਮਾ, ਪੱਚੀ ਸਾਲ ਦਾ ਵੀ ਹੈਗਾ। भाईजान, आपने मुझे पहचाना? इनको किसी को, इनको किसी को पहचाना?
ਮੁਝੇ ਪਛਾਨਾ ਮੁਝੇ।
नहीं जानता, सॉरी भाई यार। ਬੇਇੱਜ਼ਤੀ ਬਹੁਤ ਹੁੰਦੀ ਬੇਇੱਜ਼ਤੀ।
ਕਿਉਂ ਨਾ ਬਹੁਤ ਬੇਇੱਜ਼ਤੀ ਹੋਣ ਡਈ ਬਾਬੇ।
ਚਲੋ ਅੱਗੇ ਪੁੱਛ ਰਹੇ ਅੱਗੇ।
ਸਾਰਿਆਂ ਨੂੰ ਪੁੱਛਣ ਡੇ ਕਿ ਪਛਾਣਦਾ ਸਾਨੂੰ ਕੋਈ ਪਛਾਣਦਾ ਹੀ ਨਹੀਂ ਬਾਬੇ ਯਾਰ।
ਹੂੰ
ਇੰਨੇ ਫਾਲੋਅਰ ਸਾਡੇ ਕਿਹੜੇ, ਮੈਨੂੰ ਲੱਗਦਾ ਅਫਗਾਨਿਸਤਾਨ ਵਾਲੇ ਸਾਨੂੰ ਫੋਲੋ ਕਰਕੇ ਬੈਠੇ ਹੋਏ ਆ, ਅਫਰੀਕਾ ਵਾਲੇ ਹੈਂ।
ਬੇਇੱਜ਼ਤੀ ਬੇਇੱਜ਼ਤੀ। ਅੰਕਲ ਨੂੰ ਪੁੱਛਦਾ।
ਹਾਂ, ਅੰਕਲ ਬੇਚਾਰਾ।
ਅੰਕਲ ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਅੰਕਲ ਜੀ।
ਠੀਕ ਠਾਕ? ਅੰਕਲ ਆਪਨੇ ਮੁਝੇ ਪਛਾਣਾ? ਨਹੀਂ ਪਛਾਣਾ? ਚਲੋ ਇੱਥੇ ਵੀ ਬੇਇੱਜ਼ਤੀ, ਇੱਥੇ ਵੀ ਬੇਇੱਜ਼ਤੀ ਹੋ ਗਈ।
ਫਿਰ ਪੀਪਲ ਕੀਨੀ ਵਾਲੇ ਫੋਲੋ ਕਰਦੇ ਸਾਨੂੰ,
ਓਹੋ, ਸਾਰੇ ਬੇਇੱਜ਼ਤੀ ਹੋ ਗਈ।
ਉਹ ਸਾਨੂੰ ਫੋਲੋ ਕਿਤੇ ਕਿਤੇ ਹੈ ਮੰਗਲ ਗ੍ਰਹਿ ਵਾਲੇ ਤਾਂ ਨੀ ਸਾਨੂੰ ਫੋਲੋ ਕਰਕੇ ਬੈਠੇ ਕਿਤੇ।
ਬਾਬਾ ਕਿਹੜੀ ਦੁਨੀਆ 'ਚ ਆ ਗਏ ਅਸੀਂ?
ਹੈਂ, ਹੈਂ, ਸਾਨੂੰ ਕੋਈ ਵੀ ਨਹੀਂ ਜਾਣਦਾ ਯਾਰ, ਕਿਹੜੀ ਦੁਨੀਆ ਚ ਆ ਕੇ ਆਈ ਵੇ
ਸਾਨੂੰ ਦੱਸੋ, ਸਾਨੂੰ ਕੌਣ ਜਾਣਦਾ? ਆਂਟੀ ਹੁਣੀ ਵੀ ਨਹੀਂ ਜਾਣਦੇ ਆਪਾਂ ਨੂੰ।
ਉਹ ਅੱਗੇ ਆ ਗਿਆ ਉਹ ਇੱਕ ਹੋਰ ਮੂੰਗਲੂ।
ਆ। ਫੋਲੋਅਰ ਸਾਡੇ ਮੰਗਲ ਗ੍ਰਹਿ ਤੇ ਜਾ ਕੇ ਲਾਤੇ ਇਹਨਾਂ ਨੇ ਇੰਸਟਾ ਵਾਲਿਆਂ ਨੇ। ਹੈ
ਭਾਈਜਾਨ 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 ਭਾਈਜਾਨ, एक मिनट, एक मिनट। भाईजान आगे सर, कैसे हो भाईजान? आपने मुझे पहचाना?
ਵਿਕਰਮ, ਜੁੱਤੀਆਂ ਖਾਣ ਦਾ ਪ੍ਰੋਗਰਾਮ ਬਣ ਗਿਆ ਹੈ ਮੇਰਾ ਭਰਾ।
ਪਹਿਲੀ ਵਾਰੀ ਦਿਲ ਟੁੱਟਿਆ। ਪਾਜੀ ਵੀਰੇ, Hello hello.
ਹੁਣ ਆਉਂਗੀ ਇੱਥੇ ਲਾ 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 ਲਾ। ਤੁਹਾਨੂੰ ਸਾਰਿਆਂ ਨੂੰ ਇੱਕ ਹਾਸੇ ਵਾਲੀ ਗੱਲ ਦੱਸਾਂ, ਹਾਸੇ ਵਾਲੀ ਗੱਲ ਦੱਸਾਂ ਤੁਹਾਨੂੰ ਸਾਰਿਆਂ ਨੂੰ ਇੱਕ। ਚੀਕੀ ਪੁਕੀ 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 ਚੀਕੀ ਚੈ। ਇਹਨੂੰ ਟਰਾਂਸਲੇਟ ਕਰਕੇ ਦੇਖਿਓ, ਹਾਸਾ ਕਿੰਨਾ ਆਉਣਾ।
ਦੇਖ ਲਓ। ਚਲੋ,
ਹਾਂਜੀ, ਹੁਣ ਆਉਣ ਲੱਗੇ ਇਹਨਾਂ ਦੇ ਵਾਲ।
ਵਾਸ਼ ਹੁੰਦੇ ਪਏ ਅਜੇ ਤਾਂ ਤੇ ਰੀਝ ਹੋ ਗਈ ਪੂਰੀ।
ਰੀਝ ਕਰਤੀ ਪੂਰੀ।
ਤੇ ਕੀ ਕਰਾਉਣ ਲੱਗੇ ਆ ਭਾਜੀ ਨੂੰ? ਭਾਜੀ ਨੂੰ ਪਤਾ।
ਜੋ ਵੀ ਆ, ਆਪਣੇ ਵਾਲ ਸਿੱਧੇ ਹੋਣ ਲੱਗੇ ਮੇਰੇ ਹਿਸਾਬ ਨਾਲ ਤਾਂ ਆਹੀ ਆ।
ਨੈਨੋਪਲਾਸਟੀਆ ਟ੍ਰੀਟਮੈਂਟ ਜਿਹੜਾ ਨੈਨੋਪਲਾਸਟੀਆ
ਹਾਂ
ਓਕੇ ਓਕੇ। ਮੇਰੇ ਵਾਲ ਬਹੁਤ ਜ਼ਿਆਦਾ ਖਰਾਬ ਹੋ ਚੁੱਕੇ ਆ।
ਹਾਂ, ਵਾਲਾਂ ਦੀ ਕੰਡੀਸ਼ਨ ਬਹੁਤ ਜ਼ਿਆਦਾ ਖਰਾਬ ਸੀ, ਮਤਲਬ ਵਾਲਾਂ 'ਚ ਜਾਨ ਹੈ ਨਹੀਂ ਸੀ, ਹੁਣ ਜਾਨ ਪੈ ਜਾਣੀ ਵਾਲਾਂ ਦੇ ਵਿੱਚ।
ਟੁੱਟ ਜਾਂਦੇ ਹੀ, ਵੱਧਦੇ ਨਹੀਂ ਸੀ, ਗਰੋਥ ਨਹੀਂ ਹੋਣ ਦੀ ਸੀ।
ਵਾਲਾਂ ਦੀ ਜਿੰਮ ਲਵਾ ਦੇਣੀ ਆਪਾਂ ਅੱਜ।
ਆਪਣੇ ਅੱਜ ਵਾਲਾਂ ਦੀ ਜੂਨ ਸੁਧਰਨੀ ਆ। ਟਵੰਟੀ ਟਵੰਟੀ ਵਨ ਚ ਕਰਵਾਈ ਸੀ ਇਹ। ਹਾਂ, ਜੈਬੂ ਨੇ ਦੇਖੋ ਟੈਬਲੇਟ ਚੱਲਦਾ ਛੱਡ ਕੇ ਗਈ ਆ। ਕੱਲ ਨਾ ਆਪਣੇ ਪਾਪਾ ਨੂੰ ਉਹਨਾਂ ਨੇ ਬਿਲਕੁਲ ਵੀ ਤੰਗ ਨਹੀਂ ਕੀਤਾ ਹਨਾ ਸਾਰਾ ਦਿਨ, ਤੇ ਅੱਜ ਅੱਧੇ ਘੰਟੇ 'ਚ ਇਹਨਾਂ ਨੇ ਮੇਰੀ ਬੱਸ ਕਰਾਤੀ, ਰੋਂਦੀ ਪਈ ਸੀ। ਸੈਮ ਵੀ ਉਧਰ ਆਪਣੇ ਵਾਲਾਂ ਦਾ ਟ੍ਰੀਟਮੈਂਟ ਕਰਵਾਉਣ ਗਏ ਹੋਏ, ਕੈਰੇਟਿਨ ਵਗੈਰਾ, ਤੇ ਤੇ ਉਧਰ ਗਏ ਆ।
ਸਰ ਜੀ, ਇੱਕ ਮਿੰਟ ਬਾਅਦ ਚ।
ਇਬਾਦਤ ਵੀ ਉਹਨਾਂ ਕੋਲ ਆ, ਮੇਰੇ ਤੋਂ ਤਾਂ ਟਿਕਦੀਆਂ ਨਹੀਂ ਹੈਗੀਆਂ। ਜੈਬੂ ਵੀ ਚੱਲ ਗਈ, ਕਹਿੰਦੀ ਮੈਂ ਪਾਪਾ ਕੋਲ ਜਾਣਾ, ਮੈਂ ਨੀ ਤੁਹਾਡੇ ਕੋਲ ਰਹਿਣਾ। ਤੇ ਮੇਰੇ ਵਾਲਾਂ ਦਾ ਕੀ ਕਰ ਰਹੇ ਆ ਅੱਜ ਆਪਾਂ?
ਆਪਾਂ ਨੈਨੋਪਲਾਸਟੀ।
ਹਾਂਜੀ, ਕਿਉਂਕਿ ਮੇਰੇ ਵਾਲਾਂ ਨੂੰ ਪ੍ਰੋਟੀਨ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਸੀ। ਹੁਣ ਮੇਰੇ ਵਾਲ ਐਨ ਵਧੀਆ ਹੋ ਜਾਣੇ ਆ। ਆਪਾਂ ਤੁਹਾਨੂੰ ਪਤਾ ਆ, ਆਪਾਂ ਆਏ ਹੋਏ ਆ ਜੇ ਜੇ ਸਲੂਨ ਜਲੰਧਰ। ਕਿੱਥੇ ਲਗ- ਆਪਣਾ ਐਡਰੈਸ ਇਹ ਵੀ ਦੱਸਿਓ ਵਲੌਗ 'ਚ।
ਜਿੰਦਾ ਰੋਡ, ਮਕਸੂਦਾਂ, ਜਲੰਧਰ।
ਹਾਂਜੀ, ਜਲੰਧਰ। ਲੁੱਕ ਤੁਹਾਨੂੰ ਹੁਣ ਤੁਹਾਡਾ ਮੇਰੇ ਵਾਲਾਂ ਦਾ ਜੋ ਹਾਲ ਸੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ।
ਹੂੰ
ਮੈਂ ਉੱਦਾਂ ਲਾ ਦੂੰਗੀ ਪਹਿਲਾਂ ਫੋਟੋ ਪੂਰੀ, ਅਹ, ਉਹਦਾ ਨਾਮ ਕੀ ਆ, ਹਾਂਜੀ, ਵੀਡੀਓ ਲਾ ਦੂੰਗੀ।
ਕੀ ਕੰਡੀਸ਼ਨ ਸੀ?
ਹੁਣ ਬਾਅਦ ਚੋਂ ਤੁਸੀਂ ਦੇਖਿਓ ਕੀ ਹੋਇਆ ਵਾ।
ਟ੍ਰੀਟਮੈਂਟ ਆ ਆ ਬ੍ਰਾਜ਼ੀਲੀਅਨ ਪ੍ਰੋਟੀਨ ਬਲੂਟੈਕਸ।
ਕਿੰਨੇ ਟਾਈਮ ਦੀ ਲੋੜ ਪੈਂਦੀ ਆ ਸਰ?
ਹਾਂਜੀ।
ਕਿੰਨੇ ਟਾਈਮ ਦੀ ਲੋੜ ਪੈਂਦੀ ਹੈ ਵਾਲਾਂ ਨੂੰ?
ਇਹ ਅੱਠ ਮਹੀਨੇ।
ਅੱਠ ਮੰਥ ਨਾ?
ਹੂੰ ਪੰਜਾਹ ਤੋਂ ਸੱਠ ਵਾਸ਼ ਤੱਕ ਨਿਕਲਦਾ ਹੈ।
ਓਕੇ।
ਹਾਂ, ਇੰਨਾ ਆਟੋਮੈਟਿਕਲੀ ਹੇਅਰ 'ਚ ਪ੍ਰੋਟੀਨ ਦੇਈ ਜਾਣਾ ਤੁਹਾਡੇ, ਤੀਜੇ ਦਿਨ ਤੁਹਾਡੇ ਆਇਲ ਆਈ ਜਾਣਾ ਹੇਅਰ ਦੇ ਵਿੱਚ। ਜਿਹੜੀ ਬ੍ਰੇਕੇਜ ਹੈ ਨਾ, ਉਹ ਸਾਰੀ ਇਹਦੇ ਨਾਲ ਸਹੀ ਹੋ ਜਾਣੀ। ਬ੍ਰੇਕੇਜ ਆ, ਪ੍ਰੋਟੀਨ ਟਰੀਟਮੈਂਟ ਆ, ਇਹ 'ਚ ਅੱਸੀ ਪਰਸੈਂਟ ਪ੍ਰੋਟੀਨ ਹੁੰਦਾ ਹੈ ਦੂਸਰਿਆਂ ਦੇ ਮੁਕਾਬਲੇ। ਜਿੱਦਾਂ ਆਪਾਂ ਨਾਰਮਲ ਕੈਰਾਟੀਨ ਕਰਾਉਂਦੇ ਹੋ, ਵੀਹ ਤੋਂ ਤੀਹ ਪਰਸੈਂਟ ਪ੍ਰੋਟੀਨ ਹੁੰਦਾ, ਇਹ 'ਚ ਸੱਤਰ ਤੋਂ ਅੱਸੀ ਪਰਸੈਂਟ, ਤਿੰਨ ਗੁਣਾ ਜ਼ਿਆਦਾ।
ਵਾਲ ਅੱਛਾ ਅੱਛਾ, ਇਹ ਕਿ ਇਹ ਤਾਂ ਮੈਨੂੰ ਪਤਾ ਵੀ ਨਹੀਂ ਸੀ।
ਹਾਂ
ਮੈਂ ਕਿਹਾ ਸਰ ਕੈਰੇਟਿਨ ਕਰ ਦੋ, ਫਿਰ ਮੈਂ ਕਿਹਾ ਮਤਲਬ ਸਰ ਹੀ ਦੱਸੂਗੀ ਹੁਣ ਮੇਰੇ ਵਾਲਾਂ ਦੀ ਕੰਡੀਸ਼ਨ ਤੇ ਕਿ ਕੀ ਹੈਗੇ, ਪਰ ਵਾਲਾਂ ਦਾ ਜ਼ਿਆਦਾ ਹੀ ਬੁਰਾ ਹਾਲ ਸੀ ਕੁਛ ਮੇਰੇ ਆ।
ਹੂੰ ਹੂੰ, ਹਾਂ, ਕੁਛ ਵੀ ਉੱਦਾਂ ਤਿੰਨ ਚਾਰ ਮਹੀਨੇ ਕਰਾਇਆ ਹੋਣਾ ਕਲਰ। ਕਲਰ ਕਰਾਉਣਾ ਹੋਇਆ ਤਿੰਨ ਮਹੀਨੇ ਬਾਅਦ, ਘੱਟੋ ਘੱਟ ਤਿੰਨ ਮਹੀਨੇ ਬਾਅਦ।
ਠੀਕ ਆ, ਠੀਕ ਆ।
ਬਾਕੀ ਰਿਜ਼ਲਟ ਤੁਹਾਨੂੰ ਬਾਅਦ ਚੋਂ ਦਿਖਾਉਂਦੇ ਫਾਈਨਲ।